ਜ਼ਿਲ੍ਹਾ ਪਟਿਆਲਾ ਦੀ ਟੀਮ ਵੱਲੋਂ ਪਟਿਆਲਾ ਦੇ ਘਲੋੜੀ ਗੇਟ ਵਿਖੇ ਸਾਮੂਹਿਕ ਵਰਤ ਤੇ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਆਗੂਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਜਿਹੇ ਆਰੋਪ ਅਰਵਿੰਦ ਕੇਜਰੀਵਾਲ ਦੇ ਉੱਪਰ ਝੂਠੇ ਆਰੋਪ ਲਗਾਏ ਗਏ ਹਨ, ਉਹਨਾਂ ਨੂੰ ਅੰਦਰ ਕੀਤਾ ਗਿਆ ਹੈ, ਜੋ ਕਿ ਬਿਲਕੁਲ ਬੇਬੁਨਿਆਦ ਹਨ। ਹਾਲੇ ਤੱਕ ਈਡੀ ਵੱਲੋਂ ਕੋਈ ਵੀ ਸਬੂਤ ਪੇਸ਼ ਨਹੀਂ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ ਆਪਰੇਸ਼ਨ ਲੋਟਸ ਦੇ ਤਹਿਤ ਵੱਖ-ਵੱਖ ਆਗੂਆਂ ਨੂੰ ਖਰੀਦਣ ਦਾ ਕੰਮ ਕਰ ਰਹੀ ਹੈ।
ਦੇਸ਼ ਦੇ ਵਿੱਚ ਜਿੱਥੇ ਲੋਕਤੰਤਰ ਦਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਭਾਜਪਾ ਦੀ ਮੋਦੀ ਸਰਕਾਰ ਹੈ, ਇਹ ਲੋਕਤੰਤਰ ਦੀ ਹੱਤਿਆ ਕਰਨ ਲੱਗੀ ਹੋਈ ਹੈ। ਦੇਸ਼ ਦੀਆਂ ਵੱਖ-ਵੱਖ ਪਾਰਟੀਆਂ ਜਿਹੜੀਆਂ ਕਿ ਪੂਰੇ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਸ਼ਾਸਨ ਕਰਦੀਆਂ ਨੇ, ਅੱਜ ਉਹ ਸਾਰੀਆਂ ਇਕੱਠੀਆਂ ਹੋਈਆਂ ਨੇ। ਇਕੱਠੀਆਂ ਹੋ ਕੇ ਉਹਨਾਂ ਨੇ ਇੰਡੀਆ ਅਲਾਇੰਸ ਬਣਾਇਆ। ਜਿਹੜੀਆਂ ਜਿਹੜੀਆਂ ਇੰਡੀਆ ਅਲਾਇੰਸ ਦੇ ਵਿੱਚ ਆਈਆਂ ਨੇ, ਉਹਨਾਂ ਸਭ ਨੂੰ ਜਿਹੜਾ ਜ਼ਬਰਦਸਤੀ ਆਪਣੇ ਵਿੱਚ ਰਲਾਇਆ ਜਾ ਰਿਹਾ ਜਾਂ ਫਿਰ ਦਬਾਅ ਬਣਾਇਆ ਜਾ ਰਿਹਾ ਕਿ ਉਹਨਾਂ ਨੂੰ ਈਡੀ ਰਾਹੀਂ, ਸੀਬੀਆਈ ਰਾਹੀਂ ਜਾਂ ਹੋਰ ਏਜੰਸੀਆਂ ਦੇ ਰਾਹੀਂ ਇੱਕ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਜਾਂ ਤਾਂ ਭਾਜਪਾ ਦੇ ਵਿੱਚ ਆ ਜਾਓ ਜਾਂ ਭਾਜਪਾ ਦੇ ਨਾਲ ਸੰਧੀ ਕਰ ਲਓ ਜਾਂ ਤੁਸੀਂ ਇੰਡੀਆ ਅਲਾਇੰਸ ਚੋਂ ਬਾਹਰ ਨਿਕਲੋ। ਸੋ ਅੱਜ ਇਸੇ ਦੇ ਚੱਲਦੇ ਤੁਸੀਂ ਦੇਖਿਆ ਕਿ ਦੇਸ਼ ਦੀ ਸਭ ਤੋਂ ਬੈਸਟ ਪਰਫਾਰਮੈਂਸ ਕਰਨ ਵਾਲੀ ਪਾਰਟੀ, ਜਿਹਨੇ ਦਿੱਲੀ ਦੇ ਵਿੱਚ ਸਿਹਤ ਦੇ ਖੇਤਰ ਦੇ ਵਿੱਚ, ਸਿੱਖਿਆ ਦੇ ਖੇਤਰ ਦੇ ਵਿੱਚ ਮੱਲ ਮਾਰੀ, ਜਿਹਦਾ ਨਾਂ ਪੂਰੀ ਦੁਨੀਆ ਦੇ ਵਿੱਚ ਹੈ ਤੇ ਜਿਹੜੇ ਦੁਨੀਆ ਚੋਂ, ਦੇਸ਼ਾਂ ਚੋਂ ਲੋਕ ਇੰਡੀਆ ਦੇ ਵਿੱਚ ਆਉਂਦੇ ਨੇ, ਉਹ ਆ ਕੇ ਕਿਹੜਾ ਸਕੂਲ ਦੇਖਦੇ ਨੇ? ਦਿੱਲੀ ਸਰਕਾਰ ਦਾ ਸਕੂਲ ਦੇਖਦੇ। ਜਿਹੜਾ ਉਹ ਹੈਲਥ ਦੀ ਗੱਲ ਕਰਦੇ ਨੇ, ਉਹ ਕਿੱਥੇ ਵਿਜ਼ਿਟ ਕਰਦੇ ਨੇ? ਉਹ ਮੁਹੱਲਾ ਕਲੀਨਿਕ ਦੇ ਵਿੱਚ ਵਿਜ਼ਿਟ ਕਰਦੇ ਨੇ, ਕਿਉਂਕਿ ਕਨਸੈਪਟ ਹੀ ਇੰਨਾ ਜ਼ਬਰਦਸਤ ਸੀ, ਛੋਟੀ ਮੁਹੱਲਿਆਂ ਦੇ ਵਿੱਚ ਵੀ ਡਾਕਟਰ ਦੀ ਇੱਕ ਸੁਵਿਧਾ ਦੇਣੀ ਤੇ ਉੱਥੇ ਮੁਫਤ ਦਵਾਈਆਂ, ਮੁਫਤ ਇਲਾਜ, ਮੁਫਤ ਟੈਸਟ ਦੇਣੇ, ਜਿਹਦੇ ਕਰਕੇ ਅੱਜ ਦਿੱਲੀ ਦੇ ਲੱਖਾਂ ਕਰੋੜਾਂ ਲੋਕ ਜਿਹੜਾ ਉਹਦਾ ਫਾਇਦਾ ਲੈ ਚੁੱਕੇ ਨੇ। ਉਸੇ ਚਲਦਿਆਂ ਅੱਜ ਪੰਜਾਬ ਦੇ ਵਿੱਚ ਵੀ ਜਿਹੜਾ ਸਕੂਲ ਆਫ ਐਮੀਨੈਂਸ ਸ਼ੁਰੂ ਕੀਤੇ ਗਏ, ਅੱਜ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਜਿਹੜੇ ਖੋਲ੍ਹੇ ਗਏ ਨੇ। ਅੱਜ ਸਤਿੰਦਰ ਜੈਨ ਜੀ ਨੂੰ 2.5 ਸਾਲ ਦੇ ਕਰੀਬ ਹੋ ਗਏ ਜਿਹੜਾ ਉਹਨਾਂ ਨੇ ਜੇਲ੍ਹ ਦੇ ਵਿੱਚ ਡੱਕਿਆ ਹੋਇਆ, 2 ਸਾਲ ਦੇ ਕਰੀਬ। ਅੱਜ ਤੱਕ ਵੀ ਉਹਨਾਂ ਨੇ ਕੋਈ ਸਬੂਤ, ਕੋਈ ਗਵਾਹ ਨਹੀਂ ਪੇਸ਼ ਕਰ ਪਏ। ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਉਹਨਾਂ ਨੂੰ ਜੇਲ੍ਹ 'ਚ ਡੱਕਿਆ। ਫਿਰ ਇਹਨਾਂ ਨੇ ਮਨੀਸ਼ ਸਿਸੋਦੀਆ ਜੀ, ਜਿਹੜੇ ਹੈਲਥ ਉੱਥੋਂ ਦੇ ਸਿਹਤ ਸਿੱਖਿਆ ਜਿਹੜਾ ਮੰਤਰੀ ਸੀਗੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ, ਜਿਨ੍ਹਾਂ ਨੇ ਦੇਸ਼ ਨੂੰ ਇੱਕ ਸਿੱਖਿਆ ਦਾ ਮਾਡਲ ਦਿੱਤਾ। ਔਰ ਉਸੇ ਦਾ ਚੱਲਦੇ ਅੱਜ ਪੰਜਾਬ ਦੇ ਵਿੱਚ ਵੀ ਸਕੂਲ ਆਫ ਐਮੀਨੈਂਸ ਤੇ ਸਰਕਾਰੀ ਸਕੂਲਾਂ ਦਾ ਜਿਹੜਾ ਕਾਇਆਕਲਪ ਹੋ ਰਿਹਾ। ਫਿਰ ਉਹਨਾਂ ਦਾ ਵੱਸ ਨਹੀਂ ਚੱਲਿਆ, ਜਿਹੜੇ ਰਾਜ ਸਭਾ ਦੇ ਵਿੱਚ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੰਦੇ ਸੀ ਸੰਜੇ ਸਿੰਘ ਜੀ, ਉਹਨਾਂ ਦਾ ਗੈਰ ਸੰਵਿਧਾਨਿਕ ਤਰੀਕੇ ਨਾਲ ਜਿਹੜਾ ਉਹਨਾਂ ਨੂੰ ਉੱਥੋਂ ਹਟਾਇਆ, ਸਸਪੈਂਡ ਕੀਤਾ ਤੇ ਫਿਰ ਜੇਲ੍ਹ ਦੇ ਵਿੱਚ ਭੇਜਿਆ। ਅੱਜ ਉਹ 4 ਦਿਨ ਪਹਿਲਾਂ ਜੇਲ੍ਹ ਚੋਂ ਬਾਹਰ ਆਏ ਨੇ, ਆ ਕੇ ਫੇਰ ਗਰਜੇ ਨੇ ਸਾਡੇ ਬੱਬਰ ਸ਼ੇਰ ਨੇ। ਤੇ ਅੱਜ ਕੇਜਰੀਵਾਲ ਜੀ ਜਿਹੜੀ ਗੈਰ ਸੰਵਿਧਾਨਿਕ ਤਰੀਕੇ ਨਾਲ ਜਿਹੜੀ ਉਹਨਾਂ ਨੇ ਈਡੀ ਦੇ ਰਾਹੀਂ ਜਿਹੜੀ ਗ੍ਰਿਫਤਾਰੀ ਕਰਵਾਈ ਹੈ, ਉਹਦੇ ਖਿਲਾਫ ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਵਲੰਟੀਅਰ ਹੰਗਰ ਸਟ੍ਰਾਈਕ, ਭੁੱਖ ਹੜਤਾਲ ਜਾਂ ਵਰਤ ਕਹਿ ਲਓ ਜਿਹੜਾ ਕਰ ਰਿਹਾ ਹੈ, ਕਿਉਂਕਿ ਇੱਕ ਨਿਹਾਇਤੀ ਇਮਾਨਦਾਰ, ਕੱਟੜ ਇਮਾਨਦਾਰ ਵਿਅਕਤੀ ਨੂੰ ਦੱਬਣ ਵਾਸਤੇ ਮੋਦੀ, ਅਮਿਤ ਤੇ ਬਾਬੂ ਸ਼ਾਹ ਜਿਹੜਾ ਹੈਗਾ ਉਹ ਕੋਸ਼ਿਸ਼ ਕਰ ਰਹੇ ਨੇ। ਪੂਰੇ ਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਪਿਆਰ ਕਰਨ ਵਾਲੇ, ਉਹਨਾਂ ਦੇ ਕੀਤੇ ਕੰਮਾਂ ਨੂੰ ਪਿਆਰ ਕਰਨ ਵਾਲੇ ਅੱਜ ਜਿਹੜੇ ਭੁੱਖ ਹੜਤਾਲ ਕਰ ਰਹੇ ਨੇ, ਹੰਗਰ ਸਟ੍ਰਾਈਕ ਕਰ ਰਹੇ ਨੇ, ਵਰਤ ਕਰ ਰਹੇ ਨੇ, ਉਹਨਾਂ ਦੀ ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ ਤੇ देश के ताले टूटेंगे, हमारे नेता छूटेंगे, ਇਹੀ ਸੰਕਲਪ ਦੇ ਨਾਲ ਜਿਹੜਾ ਅਸੀਂ ਅੱਗੇ
ਵਰਕਰ ਦੀ ਕਮੀ ਦਿਖ ਰਹੀ ਹੈ ਅੱਜ ਦੇ।
ਅੱਜ ਜੀ ਸਿਰਫ ਅਹੁਦੇਦਾਰ ਜਿਹੜੇ ਸੱਦੇ ਗਏ ਨੇ, ਆਮ ਆਦਮੀ ਪਾਰਟੀ ਦੇ ਅਹੁਦੇਦਾਰ ਆਏ ਨੇ, ਪਟਿਆਲੇ ਪਟਿਆਲੇ ਚੋਂ ਆਏ ਨੇ ਜੀ। ਹਰੇਕ ਵਿਧਾਨ ਸਭਾ ਦੇ ਵਿੱਚ ਜਿਹੜਾ ਇਹ ਕੀਤੇ ਜਾ ਰਹੇ ਨੇ, ਜ਼ਿਲ੍ਹਾ ਪੱਧਰ ਵੀ ਹੋ ਰਹੇ ਜੀ, ਹਲਕਾ ਪੱਧਰ ਵੀ ਕੀਤੇ ਜਾ ਰਹੇ ਨੇ।
ਲੋਕ ਸਭਾ ਚੁਣਾਵ ਨੇੜੇ ਆ ਰਹੇ ਆ, ਡਾਕਟਰ ਗਾਂਧੀ ਤੇ ਡਾਕਟਰ ਗਾਂਧੀ ਆਮਨੇ ਸਾਹਮਣੇ ਹੈ। ਆਮ ਆਦਮੀ ਪਾਰਟੀ ਦੇ ਬ੍ਰਾਂਡ ਸੀ ਡਾਕਟਰ ਗਾਂਧੀ, ਉਹ ਅੱਜ ਕਾਂਗਰਸ ਵਿੱਚ ਆ ਗਏ।
ਉਦੋਂ ਵੀ ਆਮ ਨੇਤਾ ਵੱਡਾ ਨਹੀਂ ਹੁੰਦਾ ਜੀ, ਵਰਕਰ ਵੱਡਾ ਹੁੰਦਾ। ਸਾਡਾ ਆਮ ਆਦਮੀ ਪਾਰਟੀ ਦਾ ਵਰਕਰ ਅੱਜ ਵੀ ਇੱਥੇ ਹੀ ਆ ਪਾਰਟੀ ਦੇ ਵਿੱਚ। ਇਸੇ ਵਰਕਰ ਨੇ ਪਹਿਲਾਂ ਡਾਕਟਰ ਗਾਂਧੀ ਨੂੰ ਜਿਤਾਇਆ ਸੀ, ਇਹੀ ਵਰਕਰ ਜਿਹੜਾ ਡਾਕਟਰ ਬਲਬੀਰ ਨੂੰ ਜਿਤਾਊਗਾ।
ਉਧਰ ਮਹਾਰਾਣੀ ਪਰਨੀਤ ਕੌਰ ਬੀਜੇਪੀ 'ਚ ਲੜ ਰਹੇ ਆ।
ਮਹਾਰਾਣੀ ਪਰਨੀਤ ਕੌਰ ਤਾਂ ਮੈਂਬਰ ਪਾਰਲੀਮੈਂਟ ਬਣਨਾ ਚਾਹੁੰਦੇ, ਚਾਹੇ ਕਿਸੇ ਵੀ ਪਾਰਟੀ ਚੋਂ। ਅੱਜ ਜੇ ਕਾਂਗਰਸ ਦੀ ਕਿਤੇ ਕੋਈ ਮਾੜੀ ਮੋਟੀ ਹਵਾ ਬਣ ਜੇ ਤਾਂ ਕਾਂਗਰਸ 'ਚ ਵਾਪਸ ਚਲੇ ਜਾਣਗੇ, ਕਿਉਂਕਿ ਬੀਜੇਪੀ ਦੀ ਬਹੁਤ ਬੁਰੀ ਤਰੀਕੇ ਨਾਲ ਪੰਜਾਬ ਦੇ ਵਿੱਚ ਜਿਹੜੀ ਹਾਲਤ ਜਿਹੜੀ ਪਤਲੀ ਹੋਣ ਵਾਲੀ ਹੈ ਤੇ ਆਮ ਆਦਮੀ ਪਾਰਟੀ 13-0 ਤੇ ਜਿਹੜਾ ਇਹਨਾਂ ਦਾ ਸੁਪੜਾ ਸਾਫ਼ ਕਰੂ।
ਭਗਵੰਤ ਮਾਨ ਦਾ ਵਿਰੋਧ ਹੋਇਆ ਕੱਲ, ਲੋਕਾਂ ਨੇ ਕਾਲੇ ਝੰਡੇ ਦਿਖਾਏ ਆ ਕੱਲ।
ਦੂਜੀ ਪਾਰਟੀਆਂ ਹੁੰਦੀਆਂ ਨੇ ਜੀ, ਉਹ ਕਰਦੀਆਂ ਨੇ। ਕਾਲੇ ਝੰਡੇ ਜੇ ਦਿਖਾ ਰਹੇ ਨੇ ਤਾਂ ਜਿਹੜੇ ਬੁਖਲਾਈਆਂ ਪਾਰਟੀਆਂ ਨੇ, ਭਾਜਪਾ ਹੈ, ਅਕਾਲੀ ਦਲ ਦਾ ਕੀ ਹਾਲ ਹੋ ਗਿਆ, ਉਹ ਅਰਸ਼ ਤੋਂ ਫਰਸ਼ ਤੇ ਆ ਗਏ, ਫਰਸ਼ ਤੋਂ ਵੀ ਨੀਚੇ ਚਲੇ ਗਏ। ਸੋ ਇਹ ਸਾਰੀਆਂ ਤਕਲੀਫਾਂ ਜਿਹੜੀਆਂ ਨੇ ਉਹਨਾਂ ਨੂੰ ਹੋ ਰਹੀਆਂ ਨੇ, ਇਸ ਕਰਕੇ ਵਿਰੋਧ ਕਰ ਰਹੇ ਨੇ।
ਪ੍ਰਧਾਨ ਜੀ, ਕੀ ਨਾਮ ਹੈ?
ਮੇਰਾ ਨਾਮ ਸ਼ਵਿੰਦਰ ਧਨੰਜਿਆ ਹੈਗਾ ਜੀ ਔਰ ਮੈਂ ਪਾਰਟੀ ਦਾ ਫਾਊਂਡਰ ਮੈਂਬਰ ਹਾਂ। ਅੰਨਾ ਅੰਦੋਲਨ ਤੋਂ ਨਿਕਲੀ ਹੋਈ ਇਹ ਪਾਰਟੀ ਆ ਔਰ ਸ਼ੁਰੂ ਤੋਂ ਅਸੀਂ ਇਹ ਪਾਰਟੀ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਨਾਲ ਚੱਲ ਰਹੇ ਹਾਂ।
ਪ੍ਰੋਗਰਾਮ ਬਾਰੇ ਚਾਨਣ ਪਾਓ।
ਇਹ ਮੋਦੀ ਸਰਕਾਰ ਨੇ ਇੱਕ ਧੱਕੇਸ਼ਾਹੀ ਨਾਲ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਬਾਕੀ ਨੇਤਾਂ ਨੂੰ ਝੂਠੇ ਕੇਸਾਂ ਵਿੱਚ ਫਸਾ ਕੇ ਅੰਦਰ ਕਰ ਦਿੱਤਾ ਹੈ। ਅਸੀਂ ਉਹਦੇ ਸਿੰਬੋਲਿਕ ਤੌਰ ਤੇ ਹੜਤਾਲਾਂ ਨਾ ਕਰਦੇ ਹੋਏ, ਰਸਤੇ ਜਾਮ ਨਾ ਕਰਦੇ ਹੋਏ, ਤਾਂ ਕਿ ਆਮ ਲੋਕਾਂ ਨੂੰ ਕੋਈ ਔਖ ਨਾ ਹੋਵੇ, ਸਿੰਬੋਲਿਕ ਤੌਰ ਤੇ ਮੋਦੀ ਸਰਕਾਰ ਨੂੰ ਜਗਾਉਣ ਵਾਸਤੇ ਤੇ ਆਮ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇੱਕ ਇਹ 11 ਵਜੇ ਤੋਂ ਲੈ ਕੇ 5 ਵਜੇ ਤੱਕ ਇੱਕ ਵਰਤ ਰੱਖਿਆ ਜੀ, ਜੋ ਅਸੀਂ ਅੱਜ ਸਾਰੇ ਹੀ ਡਿਸਟ੍ਰਿਕਟ ਹੈੱਡਕੁਆਟਰਾਂ ਦੇ ਵਿੱਚ ਔਰ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਇਹ ਵਰਤ ਅੱਜ ਖਟਕੜ ਕਲਾਂ ਦੇ ਵਿੱਚ ਰੱਖਿਆ ਹੋਇਆ।
ਸਾਰਿਆਂ ਨੇ ਬਹੁਤ ਚੰਗੀ ਤਰ੍ਹਾਂ ਤੁਹਾਨੂੰ ਦੱਸਿਆ ਕਿ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ,
ਹਾਂਜੀ ਸਰ, ਆਪਦੀ ਰਣਨੀਤੀ ਬਾਰੇ ਦੱਸੋ, ਕੀ ਪ੍ਰੋਗਰਾਮ ਕੀ ਬਣਾਇਆ?
ਅੱਜ ਜਿਹੜਾ ਹੈਗਾ ਉਹ ਖਟਖੜ ਕਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਉੱਥੇ ਵਰਤ ਰੱਖਿਆ।
ਇਹ ਪ੍ਰੋਗਰਾਮ ਸਾਡਾ ਇੱਕ ਵਰਤ ਦੇ ਰੂਪ 'ਚ ਰੱਖਿਆ ਗਿਆ, ਕਿਉਂਕਿ ਪੂਰੀ ਦੁਨੀਆ ਵਿੱਚ ਪਤਾ ਹੈ ਕਿ ਇੱਕ ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ, ਬਹੁਤ ਹੀ
ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੱਲੋਂ ਵਰਤ ਰੱਖਿਆ ਜਾ ਰਿਹਾ। ਇੱਥੇ ਵੀ ਸ਼ਹੀਦ ਭਗਤ ਸਿੰਘ ਹੋਰਾਂ ਦੇ ਇਹਨਾਂ ਦੇ ਚਰਨਾਂ ਦੇ ਵਿੱਚ ਇੱਥੇ ਬੈਠ ਕੇ, ਸੁਖਦੇਵ ਔਰ ਰਾਜਗੁਰੂ ਦੇ ਚਰਨਾਂ 'ਚ ਬੈਠ ਕੇ, ਸ਼ਹੀਦਾਂ ਦੇ ਚਰਨਾਂ 'ਚ ਬੈਠ ਕੇ ਆਮ ਆਦਮੀ ਪਾਰਟੀ ਪਟਿਆਲਾ ਦੀ ਟੀਮ ਨੇ ਇੱਥੇ ਵਰਤ ਰੱਖਿਆ, ਗ੍ਰਿਫਤਾਰੀ ਦੇ ਵਿਰੋਧ 'ਚ ਰੱਖਿਆ।
ਚੰਗੀ ਸੋਚ ਰੱਖਣ ਵਾਲੇ ਆਗੂ, ਆਮ ਆਦਮੀ ਪਾਰਟੀ ਦੇ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਇੱਥੇ ਦੀ ਜਿਹੜੀ ਕੇਂਦਰ ਸਰਕਾਰ ਹੈ, ਉਹਨਾਂ ਨੇ ਜੇਲ੍ਹ ਵਿੱਚ ਬੰਦ ਕਰਿਆ ਹੋਇਆ। ਸਾਥੀਓ, ਤੁਸੀਂ ਦੇਖੋ, ਕਦੇ ਹੋਇਆ ਕਿ ਇੱਕ ਦੇਸ਼ ਦਾ ਜਿਹੜਾ ਇੱਕ ਕਾਬਲ ਬਹੁਤ ਵੱਡਾ ਲੀਡਰ ਹੋਵੇ ਤੇ ਇੱਕ ਸਟੇਟ ਦਾ ਉਹ ਮੁੱਖ ਮੰਤਰੀ ਹੋਵੇ ਤੇ ਉਹਨੂੰ ਸਰਕਾਰਾਂ ਜੇਲ੍ਹ 'ਚ ਬੰਦ ਕਰ ਦੇਣ?
ਜੋ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਇੱਕ ਲੋਕਤੰਤਰ ਦਾ ਕਤਲ ਕਰਦੇ ਆ ਜਿਹੜੀ ਗ੍ਰਿਫਤਾਰੀ ਜਿਹੜੀ ਕੀਤੀ ਹੈ, ਔਰ ਬਿਨਾਂ ਸਬੂਤਾਂ ਤੋਂ ਫਟਕਾਰਾਂ ਵੀ ਪੈ ਰਹੀਆਂ ਨੇ।
ਇਹ ਸਾਡੇ ਲਈ ਬਹੁਤ ਮੰਦਭਾਗੀ ਗੱਲ ਹੈ।
ਪਰ ਉਹਨਾਂ ਨੇ ਵੱਖ-ਵੱਖ ਆਮ ਆਦਮੀ ਪਾਰਟੀ ਦੇ ਲੋਕ ਔਰ ਜਿਹੜੇ ਵਿਰੋਧੀ ਪੱਖ ਦੇ ਲੋਕ ਨੇ ਜਿਹੜੇ, ਉਹ ਇੱਕ ਤੋਂ ਬਾਅਦ ਇੱਕ ਗ੍ਰਿਫਤਾਰ ਕੀਤੇ ਨੇ।
ਮੈਂ ਤਾਂ ਸਾਰਿਆਂ ਨੂੰ ਇੱਕੋ ਗੱਲ ਕਹੂੰਗਾ, ਤੁਰਿਆ ਜਾਂਦਾ ਕਿ ਮੇਰਾ ਦਿਲ ਦੁਖਦਾ ਹੈ ਭਾਰਤ ਦੇ ਹਾਲਤ ਤੇ, ਮੇਰਾ ਦਿਲ ਦੁਖਦਾ ਹੈ ਭਾਰਤ ਦੇ ਆਉਣ ਵਾਲੇ ਹਾਲਤ ਤੇ, ਮੇਰਾ ਮਨ ਦੁਖਦਾ ਹੈ ਜਿੱਥੇ ਪੰਜਾਬ ਦੇ ਬੱਚੇ ਬੱਚੀਆਂ ਵਿਹਲੇ ਤੁਰੇ ਫਿਰਦੇ ਨੇ, ਜਿੱਥੇ ਭਾਰਤ ਦੇ ਬੱਚੇ ਬੱਚੀਆਂ ਵਿਹਲੇ ਤੁਰੇ ਫਿਰਦੇ ਨੇ, ਉੱਥੇ ਉਹਨਾਂ ਸ਼ਾਹੂਕਾਰਾਂ ਦੇ ਕਾਰੋਬਾਰ ਜਿਹੜੇ ਹੈ ਉਹ 100 ਗੁਣਾ ਸਪੀਡ ਨਾਲ ਵੱਧਦੇ ਜਾ ਰਹੇ ਹੈ।
ਇਸ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਰਕੁਨ ਨੇ ਜਿਹੜੇ ਇਸ ਜਾਤੀ ਦੇ ਖਿਲਾਫ ਇੱਥੇ ਇਕੱਤਰ ਹੋਏ ਨੇ, ਔਰ ਅਸੀਂ ਇਸ ਜਾਤੀ ਦਾ ਸਾਰੇ ਇਕਜੁੱਟਤਾ ਨਾਲ ਵਿਰੋਧ ਕਰਦੇ ਹਾਂ। ਔਰ ਜਿਹੜਾ ਮੋਦੀ ਸਾਹਿਬ ਦੀ ਜਿਹੜੀ ਤਾਨਾਸ਼ਾਹੀ ਹੈ, ਜਿਹੜੀ ਤਾਨਾਸ਼ਾਹੀ ਲਗਾਤਾਰ ਜਿਹੜੇ ਵਿਰੋਧੀ ਪੱਖ ਦੇ ਲੋਕ ਨੇ ਉਹਨਾਂ ਨੂੰ ਇਕਜੁੱਟ ਹੋਣ ਤੋਂ ਰੋਕਦੀ ਹੈ, ਜਿਹੜਾ ਆਪਰੇਸ਼ਨ ਲੋਟਸ ਰਾਹੀਂ ਜਾਂ ਵੱਖ-ਵੱਖ ਤਰੀਕਿਆਂ ਨਾਲ 300 ਦੇ ਕਰੀਬ ਜਿਨ੍ਹਾਂ ਨੇ ਐਮਐਲਏ ਹੁਣ ਤੱਕ ਖਰੀਦੋ ਫਰੋਖਤ ਕਰ ਚੁੱਕੇ ਨੇ।
ਉਹਨਾਂ ਕਾਰੋਬਾਰਾਂ ਵਾਲਿਆਂ ਨੇ ਮੋਦੀ ਸਰਕਾਰ ਨੂੰ ਵੱਡਾ ਵੱਡਾ ਫੰਡ ਦੇ ਕੇ ਰਾਜਨੀਤੀ ਨੂੰ ਖਿਡੌਣੇ ਦੀ ਤਰ੍ਹਾਂ ਖੇਡਣਾ ਸਿੱਖ ਲਿਆ। ਮੈਂ ਤਾਂ ਇਹ ਕਹੂੰਗਾ, ਤੁਸੀਂ ਕਿਸਮਤ ਵਾਲੇ ਲੋਕ ਹੋ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ 1 ਜੂਨ ਨੂੰ ਤੁਸੀਂ ਐਮਪੀ ਦੀਆਂ ਵੋਟਾਂ ਪਾਉਣ ਜਾਣਾ।
ਔਰ ਇਹਦੇ ਤੋਂ ਇਲਾਵਾ ਜਿਹੜੇ ਲੋਕ ਉਹਨਾਂ ਨਾਲ ਸਹਿਮਤ ਨਹੀਂ ਹੁੰਦੇ ਉਹਨਾਂ ਨੂੰ ਉਹ ਅਜਿਹੇ ਕੇਸ ਪਾ ਕੇ ਆਪਦੇ ਅਲਾਇੰਸ ਵਿੱਚ ਸ਼ਾਮਲ ਕਰਾਉਣਾ ਚਾਹੁੰਦੇ ਨੇ, ਦੁਬਾਰਾ ਆਪਦੀ ਧੱਕੇ ਨਾਲ ਸਰਕਾਰ ਬਣਾਉਣਾ ਚਾਹੁੰਦੇ ਨੇ, ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਲੋਕਾਂ ਨੂੰ ਲੜਾਉਣਾ ਚਾਹੁੰਦੇ ਨੇ, ਵੱਖ-ਵੱਖ ਹਥਕੰਡੇ ਅਪਣਾਉਣਾ ਚਾਹੁੰਦੇ ਨੇ।
ਜਦੋਂ ਤੁਸੀਂ ਵੋਟਾਂ ਪਾਉਣ ਜਾਣਾ ਹੈ, ਇੱਕ ਵਾਰੀ ਸ਼ਰਾਬ ਤੇ ਸ਼ਰਬਤ ਦਾ ਫਰਕ ਸਮਝ ਲਿਓ, ਤੇਲ ਤੇ ਚੌਕੀਦਾਰ ਦਾ ਫਰਕ ਸਮਝ ਲਿਓ। ਮੈਂ ਕਹੂੰਗਾ, ਇਸ ਹਲਕੇ ਦੇ ਪਟਿਆਲਾ ਲੋਕ ਸਭਾ ਦੇ ਬਹੁਤ ਹੀ ਇਮਾਨਦਾਰ, ਬਹੁਤ ਹੀ ਕਾਬਲ, ਪੰਜਾਬ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਉਮੀਦਵਾਰ ਬਣ ਕੇ ਪਾਰਟੀ ਨੇ ਭੇਜੇ ਹੈ।
ਪਰ ਜਦੋਂ ਕੋਈ ਵੀ ਹਥਕੰਡਾ ਨਹੀਂ ਚੱਲਦਾ ਤਾਂ ਅਜਿਹੇ ਲੋਕ ਜਿਹੜੇ ਉਹਨਾਂ ਦੀ ਪਾਲਿਸੀ ਨਾਲ ਸਹਿਮਤ ਨਹੀਂ ਹੁੰਦੇ ਉਹਨਾਂ ਤੇ ਇਸ ਤਰ੍ਹਾਂ ਦੇ ਕੇਸ ਪਾ ਦਿੱਤੇ ਜਾਂਦੇ ਨੇ।
ਆਓ ਸਾਰੇ ਰਲ ਕੇ ਕਸਮ ਖਾਈਏ ਕਿ ਵੱਧ ਤੋਂ ਵੱਧ ਵੋਟਾਂ ਨਾਲ ਪਟਿਆਲਾ ਲੋਕ ਸਭਾ ਦੇ ਵਿੱਚ ਡਾਕਟਰ ਬਲਬੀਰ ਸਿੰਘ ਨੂੰ ਜਿਤਾਵਾਂਗੇ।
ਇਹੀ ਕੁਝ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਹੋਇਆ। ਪਹਿਲਾਂ ਤੁਹਾਨੂੰ ਪਤਾ ਹੈ ਕਿ ਅਰਵਿੰਦ ਜੀ ਦੇ ਦਫ਼ਤਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ, ਕੋਈ ਵੀ ਕਾਗਜ਼ ਜਿਹੜਾ ਉਹ ਅਜਿਹਾ ਨਹੀਂ ਫੜਿਆ ਗਿਆ।
ਇਹ ਨਹੀਂ ਮੈਂ ਕਹਿਣ ਵਾਸਤੇ ਆਇਆ ਸੀ। ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ ਸਾਡੇ ਜ਼ਿਲ੍ਹਾ ਪ੍ਰਧਾਨ ਤਜਿੰਦਰ ਮਹਿਤਾ ਜੀ ਦਾ, ਸਾਡੇ ਲੋਕ ਸਭਾ ਇੰਚਾਰਜ ਤਜਿੰਦਰ ਸੰਧੂ ਸਾਹਿਬ ਦਾ, ਸਾਡੇ ਦਰਜਾ ਦਰਜਾ ਸਾਰੇ ਲੀਡਰ ਸਾਹਿਬਾਨ ਬੈਠੇ ਨੇ, ਸਾਰਿਆਂ ਦਾ ਇੱਕ ਵਾਰੀ ਬਹੁਤ ਬਹੁਤ ਧੰਨਵਾਦ।
ਤਾਂ ਉਸ ਤੋਂ ਬਾਅਦ ਉਹਨਾਂ ਨੇ ਇੱਕ ਸ਼ਰਾਬ ਘੁਟਾਲੇ ਨਾਂ ਦਾ ਫੇਕ ਘੁਟਾਲਾ ਜਿਹੜਾ ਤਿਆਰ ਕੀਤਾ, ਤੇ ਤੁਹਾਡੇ ਸਾਹਮਣੇ ਹੈ ਕਿਹੜਾ ਅਜਿਹਾ ਘੁਟਾਲਾ ਹੋਊਗਾ ਜਿਹੜਾ ਉਲਟਾ ਨੁਕਸਾਨ ਦੀ ਬਜਾਏ ਸਰਕਾਰ ਦਾ ਫਾਇਦਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਚੱਢਾ ਜੀ।
ਪਹਿਲਾ ਘੁਟਾਲਾ ਜਿਹਨੇ ਉਲਟਾ ਸਰਕਾਰ ਦਾ ਵੀ ਫਾਇਦਾ ਕੀਤਾ, ਉੱਥੋਂ ਦੇ ਲੋਕਾਂ ਨੂੰ ਸ਼ਰਾਬ ਵੀ ਸਸਤੀ ਮਿਲੀ ਤੇ ਉੱਥੋਂ ਦੇ ਜਿਹੜੇ ਠੇਕੇਦਾਰ ਸਨ ਉਹਨਾਂ ਨੂੰ ਵੀ ਮੁਨਾਫਾ ਮਿਲਿਆ।
ਜਿੰਦਾਬਾਦ, ਇਨਕਲਾਬ, ਇਨਕਲਾਬ, ਇਨਕਲਾਬ! ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਜਿਹੜਾ ਸਾਰਿਆਂ ਨੂੰ ਮੁਨਾਫਾ ਮਿਲਿਆ ਤਾਂ ਫਿਰ ਤੁਸੀਂ ਘੁਟਾਲਾ ਕਿਵੇਂ ਕਹਿ ਸਕਦੇ ਹੋ?
ਬਹੁਤ ਬਹੁਤ ਧੰਨਵਾਦ ਜੀ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਾਡੇ ਕੋਲ ਮੇਰੇ ਸਾਥੀ
ਆਹ ਹੁਣ ਤੁਹਾਡੇ ਸਾਹਮਣੇ ਬਿਲਕੁਲ ਕਲੀਅਰ ਹੀ ਹੋ ਗਿਆ। 54,000 ਕਰੋੜ ਦੇ ਬਾਂਡ ਸ਼ਰਤ ਯਾਦਵ ਨੇ ਖਰੀਦੇ, ਉਸ ਵਿਅਕਤੀ ਨੇ ਖਰੀਦੇ ਜਿਹੜਾ ਕਿ ਇਸ ਕੇਸ ਦੇ ਵਿੱਚ ਗਵਾਹ ਬਣਾਇਆ ਗਿਆ।
ਸਾਰੇ ਕੇ ਸਾਡੇ ਚ ਤਜਿੰਦਰ ਝਾੜਵਾ ਜੀ,
ਔਰ ਉੱਥੇ ਉਹਨੂੰ ਵਾਅਦਾ ਮਾਫ ਗਵਾਹ ਇੱਕ ਤਰ੍ਹਾਂ ਦਾ ਤਿਆਰ ਕਰਕੇ ਇਹਨਾਂ ਨੇ
ਸਰਕਾਰ ਨੇ ਇਹਨਾਂ ਨੂੰ ਵਾਈਸ ਚੇਅਰਮੈਨ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ।
ਉਹਦੇ ਤੋਂ ਮੋਟਾ ਚੰਦਾ ਲਿਆ ਤਾਂ ਕਿ ਉਹਨੂੰ ਛੱਡਿਆ ਜਾ ਸਕੇ, ਉਹਨੂੰ ਗਵਾਹ ਬਣਾ ਲਿਆ ਜਾਵੇ।
ਤੇ ਦੋ ਸ਼ਬਦ
ਸੋ ਇਹੋ ਜਿਹੇ ਤਰੀਕੇ ਜਿਹੜੇ ਅਪਣਾਏ ਜਾ ਰਹੇ ਨੇ, ਇਹ ਤਾਂ ਆਪਣੇ ਆਪ ਜਿਹੜੀ ਪੋਲ ਦਰ ਪੋਲ ਖੁੱਲ੍ਹਦੀ ਜਾ ਰਹੀ ਹੈ, ਉਹ ਤੁਹਾਡੇ ਸਾਰਿਆਂ ਕੋਲ ਸਾਹਮਣੇ ਹੀ ਹੈ।
ਜੀ, ਦੀ ਵਰਕਰ ਦੀ ਕਮੀ ਲੱਗਦੀ ਹੈ। ਜਿਹਦੇ ਬੰਧੂ ਸਾਹਿਬ ਗਾਇਬ ਹੈ, ਜਿਹੜੇ ਕਿ ਲੰਬੇ ਸਮੇਂ ਤੋਂ, ਸ਼ੇਰ ਮਾਜਰਾ ਜੀ ਨਹੀਂ ਹੈ, ਹਡਾਨੇ ਨੂੰ ਲਾ ਲਓ ਚੇਅਰਮੈਨ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਲਾਇਆ, ਉਹ ਵੀ ਪਾਰਟੀ ਵਿੱਚੋਂ ਹੀ ਤੇ
ਬਹੁਤ ਸਾਰੇ ਲੋਕ ਜਿਹੜੇ ਨੇ ਖਟਕੜ ਕਲਾਂ ਗਏ ਨੇ। ਮੇਰਾ ਆਪਣਾ ਵੀ ਜਾਣ ਦਾ ਵਿਚਾਰ ਸੀ, ਫਿਰ ਮੇਰੇ ਖਿਆਲ 'ਚ ਮੇਰਾ ਵੀ ਤੁਸੀਂ ਕਹਿ ਦੇਣਾ ਸੀ ਕਿ ਸੰਧੂ ਸਾਹਿਬ ਨਹੀਂ ਆਏ, ਪਰ ਅਜਿਹੀ ਕੋਈ ਗੱਲ ਨਹੀਂ। ਨਹੀਂ, ਕੋਈ ਨਹੀਂ, ਜਿਨ੍ਹਾਂ ਨੇ ਖਟਕੜ ਕਲਾਂ ਜਾਣਾ ਸੀ ਉਹ ਖਟਕੜ ਕਲਾਂ ਗਏ ਨੇ, ਜਿਨ੍ਹਾਂ ਲੋਕਾਂ ਨੇ ਇੱਥੇ ਆਉਣਾ ਸੀ ਇੱਥੇ ਆਏ ਨੇ।
ਬੰਧੂ ਸਾਹਿਬ ਘਰ ਬੈਠੇ ਹੈ।
ਦੋਵੇਂ ਜਗ੍ਹਾ ਦਾ ਅਜੇ ਤੱਕ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਨਹੀਂ ਆਈ।
ਸਾਹਿਬ ਘਰ ਬੈਠੇ।
ਸਟੇਟਮੈਂਟ ਆਏਗੀ ਤਾਂ ਉਸ ਤੋਂ ਬਾਅਦ ਅਗਲੀ ਗੱਲ ਵੀ ਕਹਿ ਦਾਂਗੇ।